ਸਤਿ ਸ਼੍ਰੀ ਅਕਾਲ ਦੋਸਤੋ, ਸਿੱਖ ਇਤਿਹਾਸ ਸਾਨੂੰ ਅਟਲ ਵਿਸ਼ਵਾਸ, ਕੁਰਬਾਨੀ ਅਤੇ ਧਰਮ ਨਾਲ ਜੋੜਦੇ ਨੇ। ਸਤਾਰਾਂ ਸੌ ਚਾਰ ਸੰਨ ਵਿੱਚ ਪਹਾੜੀ ਰਾਜੇ ਤੇ ਮੁਗਲ ਫੌਜਾਂ ਨੇ ਅਨੰਦਪੁਰ ਸਾਹਿਬ ਨੂੰ ਘੇਰ ਲਿਆ। ਉਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਧਰਮ ਦੀ ਰੱਖਿਆ ਲਈ ਅਨੰਦਪੁਰ ਸਾਹਿਬ ਜੀ ਦਾ ਕਿਲ੍ਹਾ ਛੱਡਿਆ ਅਤੇ ਚਮਕੌਰ ਦੀ ਗੜ੍ਹੀ ਵਿੱਚ ਬਾਬਾ ਅਜੀਤ ਸਿੰਘ ਤੇ ਬਾਬਾ ਜ਼ੋਰਾਵਰ ਸਿੰਘ ਜੀ ਨੇ ਬਹੁਤ ਹੀ ਬਹਾਦਰੀ ਨਾਲ ਸ਼ਹੀਦੀ ਪ੍ਰਾਪਤ ਕੀਤੀ ਤੇ ਉਸ ਸਮੇਂ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ ਨਾਲ ਸਰਹੰਦ ਪਹੁੰਚੇ, ਜਿੱਥੇ ਠੰਡੇ ਬੁਰਜ ਵਿੱਚ ਉਹਨਾਂ ਨੂੰ ਕੈਦ ਰੱਖਿਆ ਗਿਆ ਤੇ ਉਹਨਾਂ ਨੇ ਉੱਥੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ ਨੂੰ ਧਰਮ ਤੇ ਅਟਲ ਰਹਿਣ ਦੀ ਸਿੱਖਿਆ ਦਿੱਤੀ। ਧਰਮ ਨਾ ਤਿਆਗਣ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣ ਦਿੱਤਾ ਗਿਆ ਤੇ ਮਾਤਾ ਗੁਜਰ ਕੌਰ ਜੀ ਨੇ ਸ਼ਹੀਦੀ ਪ੍ਰਾਪਤ ਕੀਤੀ। ਇਹ ਇਤਿਹਾਸ ਸਿੱਖ ਕੌਮ ਲਈ ਅਮਰ ਸ਼ਹਾਦਤ ਦਾ ਪ੍ਰਤੀਕ ਹੈ। ਦੁਨੀਆ ਤੇ ਬਹੁਤ ਹੀ ਦਾਨੀ ਹੋਣਗੇ, ਪਰ ਸਰਬੰਸ ਦਾਨੀ ਵਰਗਾ ਕੋਈ ਨਹੀਂ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡੇ ਨਵੇਂ ਦਿਨ ਤੇ ਨਵੀਂ ਵੀਡੀਓ ਦੇ ਵਿੱਚ। ਅੱਜ ਅਸੀਂ ਚੱਲੇ ਹਾਂ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਯਾਤਰਾ ਤੇ ਤੇ ਅੱਜ ਘਟਾ ਦੂਜਾ ਵਲੋਗ ਕਹਿ ਸਕਦੇ ਹਾਂ। ਪਹਿਲਾਂ ਹੀ ਮੈਂ ਸ੍ਰੀ ਅਨੰਦਪੁਰ ਸਾਹਿਬ ਦਾ ਪਾਇਆ ਸੀ, ਜੂਨ ਦੇ ਵਿੱਚ ਗਏ ਸੀ ਅਸੀਂ ਤੇ ਉਦੋਂ ਬਣਾਇਆ ਸੀ ਐਡਿਟ ਕਰਕੇ ਵਗੈਰਾ ਕਰਕੇ। ਹੁਣ ਨਵਾਂ ਵਲੋਗ ਦੁਬਾਰਾ ਤੋਂ ਸਟਾਰਟ ਕੀਤਾ ਤੇ ਹੁਣ ਫੇਰ ਅਸੀਂ ਯਾਤਰਾ ਤੇ ਚੱਲੇ, ਨਵੀਂ ਯਾਤਰਾ ਸ਼ੁਰੂ ਕੀਤੀ ਆ ਸ਼੍ਰੀ ਫਤਿਹਗੜ੍ਹ ਸਾਹਿਬ। ਸ਼ਹੀਦੀ ਦਿਹਾੜੇ ਚੱਲਣ ਦੇ ਆ। ਵਲੋਗ ਕਹਿ ਸਕਦੇ ਹਾਂ, ਵੀਡੀਓ ਕਹਿ ਸਕਦੇ ਹਾਂ, ਮਤਲਬ ਕਿ ਉੱਥੇ ਦਰਸ਼ਨ ਕਰਾਂਗੇ, ਮੇਲੇ ਕਰਾਂਗੇ, ਤੁਹਾਨੂੰ ਵੀ ਦਰਸ਼ਨ ਮੇਲੇ ਕਰਾਵਾਂਗੇ। ਜ਼ਿਆਦਾ ਕੁਛ ਤੇ ਅਸੀਂ ਅੰਦਰ ਦੀ ਵੀਡੀਓ ਨਹੀਂ ਬਣਾ ਸਕਦੇ ਜ਼ਿਆਦਾ, ਹਾਂ ਬਾਹਰ ਦੀ ਦਰਸ਼ਨ ਮੇਲੇ ਕਰਦਿਆਂ ਦੀ ਬਣਾਵਾਂਗੇ। ਤੇ ਜੁੜੇ ਰਹੋ ਨਾਲ, ਦੇਖਿਓ ਤੇ ਚਲੋ ਆਨੰਦ ਮਾਣਦੇ ਇਸ ਯਾਤਰਾ ਦਾ। ਅਸੀਂ ਇੱਥੋਂ ਹੁਣ ਸਫ਼ਰ ਸ਼ੁਰੂ ਕਰਨ ਲੱਗੇ ਹਾਂ ਬਠਿੰਡੇ ਤੋਂ, ਆਪਣਾ ਹੈਗਾ ਵਾ ਸ਼੍ਰੀ ਫਤਿਹਗੜ੍ਹ ਸਾਹਿਬ ਦਾ। ਭਰਾਵਾਂ ਦੇ ਨਾਲ ਚੱਲੇ ਆਪਾਂ। ਤੇ ਆ ਬਠਿੰਡੇ ਤੋਂ ਹੈਗਾ ਵਾ ਇੱਕ ਸੌ ਅੱਸੀ ਕਿਲੋਮੀਟਰ ਪੈ ਜਾਂਦਾ, ਅੱਸੀ ਕਿਲੋ, ਹਾਂ ਇੱਕ ਸੌ ਅੱਸੀ ਕਿਲੋਮੀਟਰ ਪੈ ਜਾਂਦਾ। ਵਾਇਆ ਅਸੀਂ ਗੱਡੀ ਜਾਣਾ। ਹਾਂ, ਇੱਥੋਂ ਅਸੀਂ ਸੀ ਐਨ ਜੀ ਫੁੱਲ ਕਰਾ ਕੇ ਤੇ ਫਿਰ ਇੱਥੋਂ ਅਸੀਂ ਹੁਣ ਤੁਰਨਾ। ਹੋਰ ਕੁਛ ਦੱਸੋ, ਕੁਛ ਆਪਣੇ ਵਿਚਾਰ ਸਮਰਥ ਕਰੋ। ਹੈਂ? ਇਹ ਸਾਡੇ ਬਾਬਾ ਜੀ ਆ, ਸਾਨੂੰ ਸਿੱਖਿਆ ਦਿੰਦੇ, ਹਰ ਹਰ ਨਿੱਕੀ ਨਿੱਕੀ ਗੱਲ ਤੇ ਸਾਨੂੰ ਸਿੱਖਿਆ ਦਿੰਦੇ। ਹੈਂ ਹੈਗਾ ਵੀ ਮਾਸੀ।
ਕਰਦਾ ਕਿ ਤਾਰੀਫ
ਨਹੀਂ, ਮੈਂ ਤਾਂ ਤਾਰੀਫ ਹੀ ਕਰਨ ਡਿਆ।
ਮੈਨੂੰ ਪਤਾ ਤੂੰ ਕਿੰਨੀ ਕੁ ਤਾਰੀਫ ਕਰਦਾ।
ਤਾਰੀਫ ਹੀ ਕਰਨ ਡਿਆ ਮੈਂ। ਹੌਲੀ ਹੌਲੀ। ਹਾਂਜੀ, ਅਸੀਂ ਕਿੱਥੇ ਸੀ ਹੁਣ ਆਪਾਂ?
ਰਾਮਪੁਰੇ। ਹਾਂ, ਹੁਣ ਅਸੀਂ ਰਾਮਪੁਰੇ ਤੋਂ ਆਪਣਾ ਲੰਗਰ ਪਾਣੀ ਛਕ ਕੇ ਤੁਰੇ ਹਾਂ ਤੇ ਹੁਣ ਅਸੀਂ ਇੱਕ ਵਾਰੀ ਬਰਨਾਲੇ ਬ੍ਰੇਕ ਮਾਰਾਂਗੇ ਉੱਥੇ, ਕਿਉਂਕਿ ਸਾਡੇ ਮਾਮਾ ਜੀ ਆ, ਮਾਮਾ ਜੀ ਨੂੰ ਉੱਥੋਂ ਪਿਕਅਪ ਕਰਨਾ। ਹਾਂਜੀ, ਉਹਨਾਂ ਦੀ ਡਿਊਟੀ ਆ ਉੱਥੇ ਤੇ ਡਿਊਟੀ ਉੱਥੇ ਉਹਨਾਂ ਦੀ ਹਾਫ ਡੇ ਤੇ ਲਾਈ ਉਹਨਾਂ ਨੇ ਅੱਜ, ਹਾਫ ਡੇ ਲਾਇਆ। ਹਾਫ ਡੇ ਲਾ ਕੇ ਤਾਂ ਫਿਰ ਕਹਿੰਦੇ ਕਿ ਸਾਨੂੰ ਉੱਥੋਂ ਹੀ ਲੈ ਜਾਓ। ਹਾਂਜੀ, ਤੇ ਅਸੀਂ ਹੁਣ ਇੱਕ ਵਾਰੀ ਉੱਥੇ ਬ੍ਰੇਕ ਮਾਰਾਂਗੇ ਆਪਣੇ ਜਿਹੜੇ ਬਰਨਾਲੇ, ਬਰਨਾਲੇ ਤੋਂ ਆਪਾਂ ਮਾਮਾ ਜੀ ਨੂੰ ਪਿਕ ਕਰਾਂਗੇ। ਸਾਡੇ ਇੱਕ ਵੱਡੇ ਮਾਮਾ ਜੀ ਵੀ ਆ, ਉਹ ਵੀ ਗਏ ਹੋਏ ਆ ਅੱਗੇ ਅੱਗੇ ਜਾ ਰਹੇ ਆ ਆਪਣੇ ਦੋਸਤਾਂ ਦੇ ਨਾਲ, ਗੱਡੀ ਦੇ ਵਿੱਚ ਹੀ ਆ ਉਹ ਵੀ। ਹਾਂ ਹਾਂ, ਫਤਿਹਗੜ੍ਹ ਸਾਹਿਬ। ਤੇ ਉਹਨਾਂ ਨੂੰ ਵੀ ਆਪਾਂ ਰਾਹ 'ਚੋਂ ਹੀ ਮਿਲ ਲਾਂਗੇ ਇੱਕ ਵਾਰੀ, ਤੇ ਛੋਟੇ ਛੋਟੇ ਮਾਮਾ ਜੀ ਨੂੰ ਵੀ ਬਰਨਾਲੇ ਤੋਂ ਆਪਾਂ ਪਿਕ ਕਰਕੇ ਨਾਲ ਉੱਥੋਂ ਹੀ ਲੰਘਾਵਾਂਗੇ। ਬਾਕੀ ਤੁਹਾਨੂੰ ਉੱਥੇ ਜਾ ਕੇ ਆਪਾਂ ਦਿਖਾਉਂਦੇ ਹਾਂ, ਦਰਸ਼ਨ ਮੇਲੇ ਕਰਾਉਂਦੇ।
ਬਾਈ ਜੀ, ਗੱਡੀਆਂ ਤੋਰੀ ਚੱਲੋ, ਰੋਕੋ ਨਾ। ਛਕ ਲੋ ਬਾਈ ਜੀ, ਛਕ ਲੋ। ਗੱਡੀ ਰੋਕ ਲਈ, ਗੱਡੀ ਰੋਕ ਲਈ।
ਇਹ ਪੂਰੇ ਪਿੰਡ ਦੇ ਵਿੱਚ ਬਹੁਤ ਹੀ ਵੱਡਾ ਲੰਗਰ ਲੱਗਦਾ ਇੱਥੇ ਟੋਲ ਪਲਾਜ਼ਾ ਤੋਂ ਪਹਿਲਾਂ।
ਆਉਣ ਦੋ ਵੀਰ, ਕਰ ਦੋ ਕਢਾਈ। ਛਕ ਲੋ ਬਾਈ ਜੀ, ਛਕ ਲੋ, ਛਕ ਲੋ, ਛਕ ਲੋ ਭਰਾਵੋ, ਛਕ ਲੋ। ਗੁਰੂ ਦਾ ਲੰਗਰ ਸਾਧੂਆਂ ਦੇ ਹੁਕਮ ਤੋਂ ਸੌ ਰੁਪਏ ਆ।
ਹਾਂ, ਹੁਣ ਅਸੀਂ ਇੱਥੇ ਪਹੁੰਚ ਗਏ ਭਵਾਨੀਗੜ੍ਹ ਤੇ ਆਪਾਂ ਹੁਣ ਗਲੀ ਦੇ ਵਿੱਚ ਸੀ ਐਨ ਜੀ ਪਾਉਣ ਲੱਗੇ ਆ। ਇੱਥੋਂ ਮੈਂ ਰਹਿ ਗਿਆ ਫਤਿਹਗੜ੍ਹ ਸਾਹਿਬ ਛਿਆਹਠ ਕਿਲੋਮੀਟਰ ਤੇ ਥੋੜੀ ਦੂਰੀ ਹੈ, ਬਸ ਰਹਿ ਗਿਆ ਆਪਣਾ ਘੰਟਾ ਡੇਢ ਘੰਟੇ ਦਾ। ਲੋਕ ਜੋ ਮੈਂ ਸੜਕ ਪਰ ਕਰ ਲਾਂ, ਇਹ ਨੀ ਨਾ ਪਤਾ ਲੱਗਦਾ ਸੀ ਐਨ
ਫੁੱਲ ਕਰਾ ਲੈਣੀ ਫਿਰ।
ਤੇ ਛਿਆਹਠ ਕਿਲੋਮੀਟਰ,
ਉਹ ਤਾਂ ਫੇਰ ਘੁਮਾ ਲੈ ਉਧਰ ਨੂੰ ਜੇ ਬੈਗੀ ਹੋਈ।
ਹਾਂ ਛਿਆਹਠ ਕਿਲੋਮੀਟਰ ਇੱਥੋਂ ਕਰਾਇਆ, ਜ਼ਿਆਦਾ ਦੂਰ ਨਹੀਂ ਆ, ਘੰਟੇ ਕੁ ਘੰਟੇ ਡੇਢ ਘੰਟੇ ਦਾ ਰਾਹ ਰਹਿ ਗਿਆ ਬਸ। ਜਾਂਦੇ ਤੋਂ ਸੀ ਐਨ ਜੀ ਪਵਾ ਲਈਏ, ਸੀ ਐਨ ਜੀ ਪਵਾ ਕੇ ਤੇ ਫਿਰ ਇੱਥੋਂ ਨਿਕਲਦੇ ਆ। ਆਹ ਹਾਈਵੇ ਤੇ ਆ, ਮੇਨ ਹਾਈਵੇ ਤੇ ਆ। ਇੱਥੋਂ ਹੁਣ ਸੀ ਐਨ ਜੀ ਇੱਕ ਵਾਰੀ ਫੁੱਲ ਕਰਾ ਲੈਣੀ ਆ ਆਪਣੀ ਤੇ ਆਪਣੀ ਵਧੀਆ ਮਤਲਬ ਕਿ ਵਾਪਸੀ ਦਾ ਵੀ ਹੋ ਜਾਊਗਾ। ਭਵਾਨੀਗੜ੍ਹ ਹਾਈਵੇ ਤੇ ਆ, ਭਵਾਨੀਗੜ੍ਹ ਮਤਲਬ ਕਿ ਸ਼ਹਿਰ ਆ, ਉਹਦੇ ਲਾਗੇ ਹਾਈਵੇ ਪੈਂਦਾ ਏ। ਬਹੁਤ ਸੰਗਤ ਵਾਪਸ ਆਉਣ ਦੀ, ਬਹੁਤ ਹੀ ਜ਼ਿਆਦਾ ਆ ਸੰਗਤ, ਬਹੁਤ ਜ਼ਿਆਦਾ ਵਾਪਸ ਤੋਂ ਸੰਗਤ ਵਾਪਸ ਆਉਣ ਦੀ। ਬਹੁਤ ਹੀ ਕਾਫਲੇ ਆ ਜਿਹੜੇ ਉਧਰੋਂ ਰਵਾਨਾ ਹੋਏ ਆ। ਨਗਰ ਕੀਰਤਨ ਨਿਕਲਿਆ ਸੀ ਅੱਜ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਲੈ ਕੇ ਸ੍ਰੀ ਜੋਤੀ ਸਰੂਪ ਗੁਰਦੁਆਰੇ ਸੰਪੂਰਨ ਹੋਣਾ ਸੀ ਤੇ ਬਹੁਤ ਹੀ ਸੰਗਤ ਵਾਪਸ ਆ ਰਹੀ ਅੱਜ। ਰਾਹ ਦੇ ਵਿੱਚ ਬਹੁਤ ਹੀ ਟਰਾਲੀਆਂ ਸਾਨੂੰ ਵੇਖਣ ਨੂੰ ਮਿਲਣ ਦੀਆਂ ਤੇ ਅਸੀਂ ਵੀ ਪਹੁੰਚ ਜਾਵਾਂਗੇ ਸੱਤ ਸਾਢੇ ਸੱਤ ਵਜੇ ਤੱਕ, ਅਸੀਂ ਵੀ ਉੱਥੇ ਰੀਚ ਕਰ ਜਾਵਾਂਗੇ ਤੇ ਜਾ ਕੇ ਤੁਹਾਨੂੰ ਦਰਸ਼ਨ ਮੇਲੇ ਕਰਾਉਂਦੇ ਹਾਂ।
ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੈਗੀ ਆ ਤਰੀਕ ਅਠਾਈ ਦਸੰਬਰ ਦੋ ਹਜ਼ਾਰ ਪੱਚੀ ਤੇ ਅੱਜ ਦੇ ਦਿਨ ਛੋਟੇ ਸਾਹਿਬਜ਼ਾਦੇ ਦਾ ਤੇ ਮਾਤਾ ਗੁਜਰ ਕੌਰ ਦਾ ਸੰਸਕਾਰ ਹੋਇਆ ਸੀ। ਤੇ ਸਵੇਰ ਦੇ ਸਾਢੇ ਪੰਜ ਵਜੇ ਆ ਤੇ ਤੁਸੀਂ ਧੁੰਦ ਦੇਖੋ, ਧੁੰਦ ਇੱਕਦਮ ਹੀ ਬਹੁਤ ਜ਼ਿਆਦਾ ਪਈ, ਇੱਕੋ ਦਮ ਜਿਵੇਂ ਡਿੱਗੀ ਆ ਨਾ, ਬਹੁਤ ਹੀ ਜ਼ਿਆਦਾ ਧੁੰਦ ਪਈ। ਆਹ ਦੇਖੋ, ਧੁਰ ਧੁਰ ਤੱਕ ਕੁਛ ਨਹੀਂ ਦੇਖਦਾ, ਬਹੁਤ ਹੀ ਜ਼ਿਆਦਾ ਧੁੰਦ ਹੋਈ। ਹੁਣ ਅਸੀਂ ਚੱਲੇ ਆ ਇਸ਼ਨਾਨ ਕਰਨ ਤੇ ਦਰਸ਼ਨ ਮੇਲੇ ਕਰਨ ਚੱਲੇ ਮਹਾਰਾਜ ਦੇ। ਰਾਤੀ ਅਸੀਂ ਮੱਥਾ ਟੇਕ ਲਿਆ ਸੀ ਇੱਕ ਵਾਰੀ ਇੱਥੇ ਭੋਰਾ ਸਾਹਿਬ ਮੱਥਾ ਟੇਕ ਕੇ ਆਏ ਮਾਤਾ ਤੇ ਮੋਤੀ ਰਾਮ ਮਹਿਰਾ ਜੀ ਦੇ ਗੁਰਦੁਆਰੇ ਗੁਰਦੁਆਰੇ। ਹੁਣ ਅਸੀਂ ਚੱਲੇ ਆ ਇਸ਼ਨਾਨ ਕਰਕੇ ਇਸ਼ਨਾਨ ਕਰਕੇ ਅਸੀਂ ਜਾਵਾਂਗੇ, ਪਹਿਲਾਂ ਦਰਸ਼ਨ ਕਰਾਂਗੇ ਠੰਡਾ ਬੁਰਜ ਸਾਹਿਬ ਜੀ ਦੇ, ਫਿਰ ਜੋਤੀ ਸਰੂਪ ਗੁਰਦੁਆਰੇ ਮੱਥਾ ਟੇਕਣਾ, ਫਿਰ ਉਸ ਤੋਂ ਬਾਅਦ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰਕੇ ਤੇ ਫਿਰ ਵਾਪਸ ਨੂੰ ਚਾਲੇ ਪਾਉ।
ਸਵੇਰੇ ਸਵੇਰੇ ਟ੍ਰੈਫਿਕ ਬੜੀ।
ਕਿੱਥੇ ਹੋ? ਕਿੱਥੇ ਰਹਿੰਦੇ? ਕਿੱਥੇ ਕੁ ਲਾਗੇ?